ਭਾਰੀ ਮੀਂਹ ਪੈਣ ਦੇ ਕਾਰਨ ਗਊਸ਼ਾਲਾ ਵਾਲੇ ਵਰਾਂਡੇ ਦੀ ਛੱਤ ਹੇਠਾਂ ਡਿੱਗ ਗਈ ਤੇ ਜਿਉਂ ਹੀ ਛੱਤ ਡਿੱਗਣ ਲੱਗੀ ਤਾਂ ਗਊਆਂ ਉਸ ਬਰਾਂਡੇ ਵਿੱਚੋਂ ਬਾਹਰ ਭੱਜਣ ਲੱਗੀਆਂ ਤੇ ਵੇਖਦੇ ਹੀ ਵੇਖਦੇ ਦੋ ਤਿੰਨ ਡਾਟਾਂ ਬਰਾਂਡੇ ਦੀਆਂ ਡਿੱਗ ਗਈਆਂ ਤੇ ਇਸ ਤੋਂ ਬਾਅਦ ਪਤਾ ਲੱਗਾ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਛੱਤ ਜ਼ਰੂਰ ਹੇਠਾਂ ਡਿੱਗ ਗਈ ਸੀ। ਮਾਮਲਾ ਦਿੜ੍ਹਬਾ ਦੀ ਗਊਸ਼ਾਲਾ ਦਾ ਹੈ, ਜਿੱਥੇ ਕਿ ਵੱਡਾ ਹਾਦਸਾ ਹੋਣੋਂ ਬਚ ਗਿਆ ਤੇ ਗਊਆਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ।
ਜਦੋਂ ਮੀਂਹ ਪੈ ਰਿਹਾ ਸੀਗਾ, ਆਪਣੇ ਨੇ ਮੁੰਡਿਆਂ ਨੇ ਕਿਹਾ, ਉੱਪਰ ਚੜ੍ਹ ਕੇ ਦੇਖਿਆ ਵੀ ਮਤਲਬ ਡਾਟਾਂ ਦੇ ਉੱਤੇ ਪਾਣੀ ਖੜ੍ਹਾ ਹੈ, ਦਬੀਆਂ ਹੋਈਆਂ ਨੇ ਤੋਂ। ਤਾਂ ਅਸੀਂ ਆ ਕੇ ਦੇਖਿਆ ਜਦੋਂ, ਤਾਂ ਉਦੋਂ ਬਾਅਦ ਵੀ ਇਹ ਤਾਂ ਡਿੱਗਣਗੀਆਂ ਜ਼ਰੂਰ, ਤੇ ਬਸ ਉਹਦੇ ਨਾਲ ਦੀ ਨਾਲ ਉਹ ਇੱਕ ਦੋ ਇੱਟ ਡਿੱਗ ਪਈ, ਨਾਲ ਦੀ ਨਾਲ ਉਹ ਦੋ ਤਿੰਨ ਡਾਟਾਂ ਡਿੱਗ ਪਈਆਂ ਸੀਗੀਆਂ।
ਗਊਆਂ ਅੰਦਰ ਸੀ ਜੀ ਉਸ ਸਮੇਂ?
ਉਸ ਟਾਈਮ ਗਊ ਅੰਦਰ ਸੀਆਂ, ਪਰ ਗਊ ਕਿਸੇ ਦੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ।
ਗਊਆਂ ਕਿਸ ਤਰ੍ਹਾਂ ਕੱਢੀਆਂ ਤੁਸੀਂ ਆਪ ਜਾਂ ਗਊਆਂ ਆਪੇ ਨਿਕਲ ਗਈਆਂ ਜੀ ਬਾਹਰ?
ਆਪਦੇ ਆਪੇ ਗਊਆਂ ਜਦੋਂ ਇੱਟ ਡਿੱਗ ਪਈ, ਖੜਕਾ ਹੋ ਗਿਆ, ਇੱਕ ਇੱਟ ਡਿੱਗ ਪਈ, ਉਹਦੇ ਨਾਲ ਗਊਆਂ ਸਾਰੀਆਂ ਨਿਕਲ ਕੇ ਬਾਹਰ ਆ ਗਈਆਂ, ਸਾਰੀਆਂ ਨਿਕਲ ਗਈਆਂ।
ਕੋਈ ਹੋਰ ਤਾਂ ਨਹੀਂ ਕਿਸੇ ਤਰ੍ਹਾਂ ਦਾ ਨੁਕਸਾਨ ਕੋਈ ਹੋਇਆ?
ਨਾ, ਕੋਈ ਕਿਸੇ ਤਰ੍ਹਾਂ ਦਾ ਹੋਰ ਕੋਈ ਨੁਕਸਾਨ ਨਹੀਂ ਹੈ।
ਗਊਸ਼ਾਲਾ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ। ਇਹ 1987 ਦੇ ਵਿੱਚ ਗਊਸ਼ਾਲਾ ਬਣਾਈ ਗਈ ਸੀ। ਉਸ ਟਾਈਮ ਹੀ ਗਊ ਭਗਤਾਂ ਦੇ ਵੱਲੋਂ ਇੱਥੇ ਡਾਟਾ ਪਾ ਕੇ ਗਊਸ਼ਾਲਾ ਬਣਾਈ ਗਈ ਸੀ, ਜਿਹੜੀ ਕਿ ਬਹੁਤ ਜ਼ਿਆਦਾ ਹੁਣ ਸਥਿਤੀ ਉਹਦੀ ਖਰਾਬ ਹੋ ਗਈ ਸੀ। ਲਗਾਤਾਰ 3-4 ਦਿਨਾਂ ਤੋਂ ਬਾਰਿਸ਼ ਹੋਣ ਕਾਰਨ ਇੱਥੇ ਪਾਣੀ ਭਰ ਗਿਆ ਸੀ। ਪਾਣੀ ਭਰਨ ਕਾਰਨ ਇਹ ਡਾਟਾਂ ਦੇ ਵਿੱਚ ਥੋੜ੍ਹੀ ਚੋਣ ਲੱਗ ਗਈਆਂ ਸੀ। ਉਸ ਤੋਂ ਬਾਅਦ ਸਾਨੂੰ ਸੇਵਾਦਾਰਾਂ ਵੱਲੋਂ ਜਿਹੜੇ ਉਰੇ ਰਹਿੰਦੇ ਨੇ, ਉਹਨਾਂ ਨੂੰ ਦੱਸਿਆ ਗਿਆ ਵੀ ਐਂ ਕਰਕੇ ਵੀ ਉਹਦੇ ਉੱਪਰ ਮੀਂਹ ਦਾ ਪਾਣੀ ਆ ਰਿਹਾ ਸੀ। ਜਦੋਂ ਆ ਕੇ ਦੇਖਿਆ ਤਾਂ ਉਸ ਟਾਈਮ ਗਊਆਂ ਵੀ ਖੜ੍ਹੀਆਂ ਸੀਆਂ ਕੁਛ। ਤਾਂ ਜਦੋਂ ਬਾਰਿਸ਼ ਆ ਰਹੀ ਸੀ ਤਾਂ ਇੱਕ ਦੋ ਇੱਟਾਂ ਜਦੋਂ ਉੱਪਰੋਂ ਗਿਰਨੀਆਂ ਸ਼ੁਰੂ ਹੋਈਆਂ ਤਾਂ ਸਾਰੀਆਂ ਗਊਆਂ ਤਕਰੀਬਨ ਬਾਹਰ ਆ ਗਈਆਂ। ਉਸ ਤੋਂ ਬਾਅਦ ਇੱਕ ਦੋ ਡਾਟਾਂ ਗਿਰ ਗਈਆਂ, ਪਰ ਕਿਸੇ ਵੀ ਗਊ ਮਾਤਾ ਦੇ ਕੋਈ ਵੀ ਸੱਟ ਨਹੀਂ ਲੱਗੀ। ਇਹ ਬਹੁਤ ਵੱਡੀ ਬੱਚਤ ਰਹਿ ਗਈ ਗਊ ਮਾਤਾ ਦੀ ਜੀ।
ਕੀ ਲੱਗਦਾ ਕੋਈ ਵੱਡਾ ਹਾਦਸਾ ਹੋ ਸਕਦਾ ਸੀ?
ਹਾਂ ਸੰਜੀਵ ਜੀ, ਜੇ ਮਤਲਬ ਕਈ ਵਾਰ ਰਾਤ ਹੁੰਦੀ ਜਾਂ ਬਾਰਿਸ਼ ਜ਼ਿਆਦਾ ਹੋ ਜਾਂਦੀ, ਇੱਕਦਮ ਗਿਰ ਜਾਂਦੀ ਡਾਟ, ਤਾਂ ਨੁਕਸਾਨ ਵੀ ਹੋ ਸਕਦਾ ਸੀ। ਉਸ ਟਾਈਮ 200 ਦੇ ਲਗਭਗ ਗਊ ਸੀਗੀ, ਛੋਟੇ ਬੱਛੜੇ ਵੀ ਸੀ ਉਹਦੇ ਵਿੱਚ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।